ਵਿਰੋਧੀਆਂ ਨੇ ਵਿਰੋਧ ਆ ਉਹ ਕਰਨਾ ਉਹਨਾਂ ਦਾ ਹੱਕ ਹੈ ਕਿਉਂਕਿ ਆ ਇੰਟਰਵਿਊ ਕਿ ਸਖਪਾਲ ਸਿੰਘ ਖੈਰਾ ਦੀ ਚੱਲ ਰਹੀ ਸੀ ਉਹਨੇ ਤੁਸੀਂ ਦੇਖੋ ਵੀ ਇਕੱਲੇ ਸਖਪਾਲ ਖੈਰਾ ਨੇ ਨਹੀਂ ਪ੍ਰਤਾਪ ਬਾਜਵੇ ਨੇ ਚਰਨਜੀਤ ਚੰਨੀ ਨੇ ਸਾਰਿਆਂ ਨੇ ਤੁਸੀਂ ਦੇਖੋ ਵੀ ਜਿਹੜੇ ਬਿਕਰਮਜੀਤ ਸਿੰਘ ਨੂੰ ਕੈਦੇ ਹੁੰਦੇ ਸੀ ਕਿਹਦੇ ਗੱਲ 'ਚ ਪਰਨਾ ਪਾ ਕੇ ਸੀਗਾ ਜੀ ਸਟਾਫ ਲੈ ਕੇ ਜਾਵਾਂਗੇ ਉਹਦੀ ਗ੍ਰਿਫਤਾਰੀ ਤੇ ਵੀ ਇਹਨਾਂ ਨੇ ਕਹਿ ਜਿਏ ਬਹੁਤ ਮਾੜਾ ਕੰਮ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਪੰਜਾਬ ਨੇ ਕੀਤਾ ਤੇ ਸਖਪਾਲ ਸਿੰਘ ਖੈਰਾ ਤੋਂ ਇੰਟਰਵਿਊ 'ਚ ਪੁੱਛਿਆ ਉਹ ਕਹਿੰਦਾ ਜੀ ਉਹਨੇ ਮੇਰੀ ਮਦਦ ਕੀਤੀ ਸੀ ਮੇਰੇ ਹੱਕ 'ਚ ਬਿਆਨ ਦਿੱਤਾ ਸੀ ਫਿਕਰਮ ਚੀਠੀਆਂ ਨੇ ਤੇ ਮੈਂ ਹੁਣ ਉਹਦੇ ਹੱਕ 'ਚ ਜਿਹੜਾ ਬਿਆਨ ਦੇਉਂਗਾ ਤੇ ਲੋੜ ਪਈ ਤਾਂ ਜੇਲ੍ਹ ਜਾ ਕੇ ਤੁਹਾਨੂੰ ਮਿਲੂਗਾ ਤਾਂ ਇਹਦਾ ਮਤਲਬ ਸਾਰੀ ਗੱਲ ਸਾਫ਼ ਹੈ ਵੀ ਭਾਈ ਤੁਸੀਂ ਜਿਹੜਾ ਸੀ ਇੰਨੇ ਟਾਈਮ ਤੋਂ ਕਹਿੰਦੇ ਹੋ ਨਾ ਕਿ ਕਾਲੀ ਕਾਂਗ ਸੀ ਰਹਤ ਰਲੇ ਹੋਏ ਐ ਤੇ ਤੁਸੀਂ ਰਲੇ ਵੀ ਹੋਇਓ ਤੇ ਕੇਵਲ ਵਿਰੋਧ ਕਰਨ ਲਈ ਤੁਸੀਂ ਸਰਕਾਰ ਦਾ ਵਿਰੋਧ ਕਰਨਾ ਇਹਨਾਂ ਨੇ ਵੀ ਤੇ ਜਿਹੜੇ ਇਹਨਾਂ ਦੇ ਲੋਕ ਕਈ ਪਿੰਡਾਂ 'ਚ ਬੈਠੇ ਆ ਉਹਨਾਂ ਨੇ ਵੀ ਸਭ ਕਿਸ ਗੱਲ ਕਰਕੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ ਅਸੀਂ ਵਿਰੋਧ ਕਰਨਾ ਹੈ ਨਹੀਂ ਤੁਸੀਂ ਕਿਸੇ ਫੀਲਡ ਚ ਕਿਸੇ ਅਦਾਰੇ ਦਾ ਕੰਪੈਰੀਸਨ ਕਰਨਾ ਹੋਵੇ ਵੀ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ ਚ ਕੀ ਕੀਤਾ ਤੇ ਪਿਛਲੀਆਂ ਸਰਕਾਰਾਂ ਨੇ ਜਿਨ੍ਹਾਂ ਦੀਆਂ 20 25 25 ਸਾਲ ਸੱਤਾ ਪੋਗੀ ਪੰਜਾਬ ਦੇ ਵਿੱਚ ਉਹਨਾਂ ਨੇ ਕੀ ਕੀਤਾ ਕਿਤੇ ਵੀ ਨਹੀਂ ਟਿਕਦੇ ਆ ਹੁਣੇ ਐਮਐਲਏ ਸਾਹਿਬ ਨੇ ਪਾਣੀ ਦਾ ਜ਼ਿਕਰ ਕੀਤਾ ਆ ਤੁਸੀਂ ਇੱਥੇ ਬਰਨਾਲੇ ਵਾਲੇ ਬੈਠੇ ਹੋ ਮੁੱਖ ਮੰਤਰੀ ਸਾਹਿਬ ਸਾਡੇ ਇੱਥੇ ਕਿਸੇ ਨੇ ਨਹਿਰੀ ਪਾਣੀ ਪੰਜੀ ਵੀ ਨਹੀਂ ਦਿੱਤੀ। ਆ ਐਮਐਲਏ ਪਧੌੜ ਬੈਠਿਆ ਕੱਲੇ ਆ ਸ਼ੈਣੇ ਜਿੱਥੇ ਆਪਾਂ ਅਧ்கਾਰਨ ਕਰਕੇ ਆਇਆ। 48 ਕਰੋੜ ਰੁਪਇਆ ਤੁਸੀਂ ਕੱਲੇ ਸ਼ੈਣੇ ਰਜਵਾਹੇ ਨੂੰ ਦਿੱਤਾ। ਆ ਸਾਡੇ ਬਰਨਾਲੇ ਜ਼ਿਲ੍ਹੇ 'ਚ ਘੱਟੋ-ਘੱਟ 300 ਕਰੋੜ ਰੁਪਇਆ ਜਿਹੜਾ ਕੱਲੇ ਨਹਿਰੀ ਮੈਕਨੀਡ ਆਇਆ। ਸਾਡੇ ਇਦਾਂ ਦੇ ਪਿੰਡ ਸੀ ਜਿੱਦੇ ਕਿੱਥੇ ਕਦੇ ਨਹਿਰੀ ਪਾਣੀ ਨਹੀਂ ਸੀ ਆਇਆ। ਕਦੇ ਲੋਕਾਂ ਨੇ ਦੇਖਿਆ ਤੱਕ ਨਹੀਂ ਸੀ ਕੱਲੇ ਬਰਨਾਲੇ ਦੇ ਪੂਰੇ ਪੰਜਾਬ ਦੇ ਵਿੱਚ 40% ਨਹਿਰੀ ਪਾਣੀ ਦੀ ਵਰਤੋਂ ਆ ਜਿਹੜੀ ਪੰਜਾਬ ਦੇ ਵਿੱਚ ਵਧੀ ਆ ਆਮ ਆਦੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ। ਜੇ ਪਾਣੀ ਵੀ ਹੋਣੇ ਆਇਆ ਫਿਰ ਭਾਈ ਪਹਿਲਾਂ ਨਹੀਂ ਸਰਕਾਰ ਨਾਲ ਫਰਕ ਕਿਵੇਂ ਨਹੀਂ ਕਿਉਂਕਿ ਜੀ ਕਹਿੰਦੇ ਆ ਜੀ ਕੋਈ ਫਰਕ ਨਹੀਂ ਬੜੇ ਇਦਾਂ ਦੇ ਕੰਮ ਨੇ ਜਿਹੜੇ ਪਹਿਲੀ ਵਾਰ ਹੋਇਆ ਤੁਸੀਂ ਪੂਰੇ ਦੇਸ਼ ਚ ਘੁੰਮ ਕੇ ਦੇਖ ਲਓ ਕਿ ਪੰਜਾਬ ਤੋਂ ਬਿਨਾ ਕਿਤੇ ਵੀ ਇੱਕ ਟੋਲ ਪਲਾਜੇ ਵੀ ਕਿਤੇ ਬੰਦ ਹੋਇਆ ਹੋਵੇ ਤੇ ਪੰਜਾਬ ਦੇ ਵਿੱਚ 17 ਹੋਏ ਆ ਅੱਜ ਤੋਂ ਬਰਨਾਲੇ ਤੋਂ ਲੁਧਿਆਣੇ ਨੂੰ ਜਾਂਦੇ ਆ ਦੋ ਟੋਲ ਪਲਾਜੇ ਆ ਉਹ ਕਿਵੇਂ ਚੱਲਦੇ ਸੀ ਪਹਿਲਾਂ ਮਿਆਦ ਖਤਮ ਹੁੰਦੀ ਸੀ ਤੇ ਠੇਕੇਦਾਰ ਮੁੱਖ ਮੰਤਰੀ ਕੋਲ ਜਾਂਦੇ ਸੀ ਵੀ ਅੱਧੇ ਪੈਸੇ ਥੋੜੇ ਅੱਧੇ ਸਾਢੇ ਬੋਝ ਪੂਗਾ ਪੰਜਾਬ ਦੇ ਲੋਕਾਂ ਤੇ ਤੇ ਇੱਕ ਨਹੀਂ ਦੋ ਨਹੀਂ ਪੂਰੇ ਪੰਜਾਬ ਤੋਂ 17 ਟੋਲ ਪਲਾਜੇ ਬੰਦ ਹੋਇਆ ਤੇ ਉਹ ਭਦੌੜ ਵਾਲੇ ਆਏ ਨਹੀਂ ਬੰਦ ਹੋਏ ਥੋੜੇ ਮੁੱਖ ਮੰਤਰੀ ਨੇ ਉਹ ਹਜ਼ਾਰਾਂ ਕਰੋੜ ਆਪਣੇ ਨੂੰ ਠੋਕਰ ਮਾਰੀਆ ਤਾਂ ਪੰਜਾਬ ਚ ਟੋਲ ਪਲਾਜੇ ਬੰਦ ਹੋ ਜਾਣਾ ਥੋੜੇ ਤੋਂ ਪਤਾ ਲੱਗਦਾ ਕਿ ਸਰਕਾਰ ਦੀ ਨੀਅਤ ਕੀ ਆ ਸਰਕਾਰ ਦੀ ਸੋਚ ਕੀ ਆ ਆ ਮੰਤਰੀ ਐਮ ਐਲ ਏ ਸਾਹਿਬ ਨੇ ਨੌਕਰੀਆਂ ਦਾ ਜ਼ਿਕਰ ਕੀਤਾ ਆ ਮਲਾਜ਼ਮ ਖੜੇ ਆ ਸਾਡੇ ਸਰਕਾਰੀ ਇਨਾਂ ਦਾ ਪੁੱਛੋ ਕਿਸੇ ਦੀ ਭਾਰਤੀ ਕਦੋਂ ਆ ਕਿਸੇ ਦੀ ਭਾਰਤੀ 16 ਦੀ ਹੋ ਕਿਉਂਕਿ 17 ਦੇ ਵੋਟਾਂ ਸੀ ਕਿਸੇ ਦੀ ਭਾਰਤੀ 11 ਦੀ ਹੋ ਕਿਤੇ 12 ਚ ਵੋਟਾਂ ਸੀ ਆ ਜਿਹੜੇ ਮੁੱਖ ਮੰਤਰੀ ਸਾਹਿਬ ਮੈਂ ਜ਼ਿਕਰ ਕਰ ਰਿਹਾ ਸੀ 1152 ਜਿਹੜੇ ਪ੍ਰੋਫੈਸਰ ਜਿਨ੍ਹਾਂ ਦੀ ਭਾਰਤੀ ਸੁਪਰੀਮ ਕੋਰਟ ਨੇ ਰੱਦ ਕੀਤੀ ਉਹ ਐਸੇ ਕਰਕੇ ਕੀਤੀ ਕਿਉਂਕਿ 5 ਸਾਲ ਤੋਂ ਭਾਰਤੀ ਕੀਤੀ ਨਹੀਂ ਵੋਟਾਂ ਵੇਲੇ ਜਾ ਕੇ ਕਾਲੀ ਕਾਲੀ ਭਾਰਤੀ ਕੀਤੀ ਜਿਹਦੇ ਕਰਕੇ ਜਿਹੜੀਆਂ ਜੂਤ ਸੀ ਤੇ ਗਾਈਡਲਾਈਨ ਸੀ ਉਹੀ ਨਹੀਂ ਫਾਲੋ ਕੀਤੀਆਂ ਜਿਹਦੇ ਕਰਕੇ ਤੇ 1158 ਪਰਿਵਾਰਾਂ ਨੂੰ ਜਿਹੜਾ ਦੁੱਖ ਭੋਗਣਾ ਪੈ ਰਿਹਾ ਨਹੀਂ ਤੁਸੀਂ 5 ਸਾਲ ਹੁੰਦੇ ਉਦੋਂ ਕੰਮ ਕਰ ਲਿਆ ਕਰੋ ਸਾਰੀਆਂ ਭਾਰਤੀਆਂ ਕੇਵਲ ਵੋਟਾਂ ਵੇਲੇ ਉਦੋਂ ਵੀ ਕਿੰਨੀਆਂ ਕਿਸੇ ਸਰਕਾਰ ਚ 10000 ਕਿਸੇ ਚ 12000 ਕਿਸੇ ਚ 15000 ਤੇ 25 ਸਾਲਾਂ ਦਾ ਰਿਕਾਰਡ ਚੱਕ ਲੋ ਪਹਿਲੀ ਸਰਕਾਰ ਹੈ ਜਿਨੇ ਪਹਿਲੇ 3 ਸਾਲ ਚ 50000 ਕੋ ਸਰਕਾਰੀ ਨੌਕਰੀਆਂ ਉੱਪਰ ਦਿੱਤੀਆਂ ਜੇ ਇਹ ਸਰਕਾਰ ਦੇ ਸਕਦੇ ਪਹਿਲਾਂ ਤੋਂ ਕਿਹਨ ਦਿੱਤੀਆਂ ਹਰ ਕਿਤੇ ਆ ਜ਼ਿੰਮੀਦਾਰ ਭਾਈਚਾਰਾ ਇੱਥੇ ਬੈਠਾ ਹੈ ਅੱਗੇ ਕਦੇ ਮੋਟਰ ਵਾਲੀ ਲੜਕੀ ਕਦੇ ਜਨੇ ਆਈ ਹੁਣ ਕਿਵੇਂ ਆਉਂਦੀ ਐ ਉਹੀ ਐ ਸਾਰਾ ਕੁਛ ਫਰਕ ਐ ਸਿਰਫ ਨੀਅਤ ਦਾ ਸੋ ਭਰਾਵੋ ਜਿਹੜੇ ਮਰਜੀ ਮੁੱਦੇ ਤੇ ਜਿਹੜੇ ਮਰਜੀ ਫੀਲਡ ਦਾ ਕਿਸੇ ਦਾ ਤੁਸੀਂ ਕੰਪੈਰੀਸ਼ਨ ਕਰੋ ਕਿਸੇ ਦਾ ਨਾਪ ਤੋਂ ਕਰਕੇ ਦੇਖ ਲਓ ਜੇ ਇੱਕ ਵੀ ਜਗ੍ਹਾ ਆਮ ਆਦਮੀ ਪਾਰਟੀ ਕਿਸੇ ਨਾਲ ਉਨੀ ਹੋਵੇ 19 21 ਦਾ ਕੀ ਆ ਪਰ 51 21 ਦਾ ਲੋਈ ਫਰਕ ਜਿਹੜਾ ਜ਼ਿਆਦਾ ਐ ਸੋ ਬੜੇ ਕੰਮ ਨੇ ਜਿਹੜੇ ਸੂਬਾ ਸਰਕਾਰ ਨੇ ਪਿਛਲੇ ਤਿੰਨ ਸਾਢੇ 3 ਸਾਲ ਚ ਕੀਤੇ ਆ ਜਿਨ੍ਹਾਂ ਦਾ ਕੋਈ ਤੋੜਨੀ ਤਾਂ ਹੁਣ ਇਹ ਹਰਿੰਦਰ ਜੀ ਮੈਨੂੰ ਦੱਸ ਰਹੇ ਸੀ ਕਿ ਕਹਿੰਦੇ ਮੈਂ ਜਦੋਂ ਦਫ਼ਤਰ ਬੈਠਦਾ ਰੋਜ਼ ਮੈਨੂੰ ਘੱਟੋ ਘੱਟ 20-25 ਬੰਦੇ ਆ ਕੇ ਕਹਿੰਦੇ ਆ ਜੀ ਕਿ ਜਿਹੜਾ ਤੁਸੀਂ ਆ 10 ਲੱਖਾਂ ਵਾਲਾ ਕੀਤਾ ਹੈ ਇਲਾਜ ਵਾਲਾ ਕਿ ਇਹਨੇ ਲੋਕਾਂ ਦੇ ਵਿੱਚ ਤੁਹਾਨੂੰ ਜਾਣ ਦੀ ਜ਼ਰੂਰਤ ਵੀ ਨਹੀਂ ਪੈਣੀ ਲੋਕ ਇਹਦੇ ਨਾਲ ਐਨੋਇ ਖੁਸ਼ ਨੇ ਸੋ ਬੜੇ ਇਹਦੇ ਲਈ ਮੁੱਖ ਮੰਤਰੀ ਸਾਹਿਬ ਤੁਹਾਡੇ ਧੰਨਵਾਦੀ ਆ ਕਿ ਬਹੁਤ ਲੋਕਪੱਕੀ ਫੈਸਲੇ ਜਿਨ੍ਹਾਂ ਦੇ ਨਾਲ ਸਟੇਟ 'ਚ ਡਿਵੈਲਪਮੈਂਟ ਵੀ ਹੋ ਰਹੀ ਆ ਤਰੱਕੀ ਵੀ ਹੋ ਰਹੀ ਆ ਤੇ ਜਿਹਦੇ ਨਾਲ ਸੂਬਾ ਅੱਗੇ ਵੀ ਵੱਧ ਰਿਹਾ ਤੇ ਸਾਰੇ ਕੰਮ ਜਿਹੜੇ ਨੇ ਇਹ ਕੋਈ ਕਹਿਣ ਦੀ ਗੱਲ ਨਹੀਂ ਆਨ ਰਿਕਾਰਡ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਤੁਹਾਡੇ ਸਾਹਮਣੇ ਕੀਤਾ ਸੋ ਪਹਿਲਾਂ ਵੀ ਕੰਮ ਕੀਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨੇ ਆ ਤੇ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਦੁਬਾਰਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਉਥੇ ਮੈਂ ਮੁੱਖ ਮੰਤਰੀ ਸਾਬ ਨੂੰ ਬੇਨਤੀ ਵੀ ਕਰਦਾ ਕਿ ਸਾਡੇ ਇਲਾਕੇ ਦੇ ਵਿੱਚ ਤੁਸੀਂ ਪਹਿਲਾਂ ਵੀ ਬਹੁਤ ਪੈਸੇ ਦਿੱਤੇ ਆ ਬਹੁਤ ਫੰਡ ਦਿੱਤੇ ਆ ਇਸੇ ਤਰ੍ਹਾਂ ਦੀ ਸਾਡੇ ਜਿਹੜਾ ਖਜ਼ਾਨੇ ਵਾਲਾ ਮੂੰਹ ਹੈ ਬਰਨਾਲਾ ਜ਼ਿਲ੍ਹੇ ਵਾਲਾ ਖੋਲ ਕੇ ਰੱਖੋ ਕਿ ਬਰਨਾਲਾ ਜ਼ਿਲ੍ਹਾ ਬਹੁਤ ਸਾਲ ਕਹਿ ਲਓ ਵੀ ਸੱਤਾ ਤੋਂ ਅਸੀਂ ਬਾਹਰ ਹੀ ਰਹੇ ਆ ਇਹ ਆਮ ਆਦਮੀ ਪਾਰਟੀ ਕਰਕੇ ਬਰਨਾਲਾ ਜ਼ਿਲ੍ਹਾ ਕਹਿ ਲਓ ਵੀ ਸੱਤਾ ਚਾਹ ਤੇ ਸਾਡੀ ਸੁਣਵਾਈ ਹੋਣ ਲੱਗੀ ਆ ਜਿਵੇਂ ਨਹਿਰੀ ਮਹਿਕਮੇ ਦੇ ਪਹਿਲਾਂ ਪੈਸੇ ਆਏ ਆ ਜਿਹੜੇ ਸਾਡੇ ਮੋਗੇ-ਮੋਗੇ ਰਹਿ ਗਏ ਉਹਨਾਂ ਦੇ ਵੀ ਤੁਸੀਂ ਕਹਿ ਕੇ ਜਿਹੜੇ ਪੈਸੇ ਆ ਉਹ ਕਰਵਾ ਦਿਓ ਤਾਂ ਕਿ ਜਿਹੜੇ ਪਿੰਡਾਂ 'ਚ ਪਾਣੀ ਰਹਿੰਦਾ ਹੈ ਉੱਥੇ ਵੀ ਸਾਰੇ ਪਿੰਡਾਂ ਜਿਹੜਾ ਹਰ ਕਿਉਂਕਿ ਸਰਕਾਰ ਦੀ ਨੀਤੀ ਹੈ ਕਿ ਹਰ ਜ਼ਿਮੀਂਦਾਰ ਨੂੰ ਨਹਿਰੀ ਪਾਣੀ ਦੇਣਾ ਹੈ ਉੱਥੇ ਵੀ ਜਿਹੜਾ ਪਾਣੀ ਹੈ ਉਹ ਪਹੁੰਚ ਸਕੇ ਤੋਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸ਼੍ਰੀ ਭਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ